ਟੁੱਟੀ ਹੋਈ ਝਾੜੂ ਦਾ ਕੀ ਕਰੀਏ? ਦੋਸਤੋ, ਟੁੱਟੀ ਹੋਈ ਝਾੜੂ ਨੂੰ ਸੁੱਟਣ ਤੋਂ ਪਹਿਲਾਂ ਇਹ ਵੀਡੀਓ ਜ਼ਰੂਰ ਦੇਖੋ। ਕੀ ਤੁਸੀਂ ਜਾਣਦੇ ਹੋ ਕਿ ਝਾੜੂ ਤਿੰਨ ਤਰ੍ਹਾਂ ਦੀ ਹੁੰਦੀ ਹੈ? ਇਹ ਗੱਲ ਬਹੁਤ ਘੱਟ ਲੋਕ ਜਾਣਦੇ ਹਨ, ਪਰ ਇਹ ਸੱਚ ਹੈ ਕਿ ਘਰ ਵਿੱਚ ਰੱਖੀ ਹੋਈ ਝਾੜੂ ਵੀ ਤੁਹਾਡੇ ਭਾਗ ਨੂੰ ਪ੍ਰਭਾਵਿਤ ਕਰ ਸਕਦੀ ਹੈ। ਜੇ ਝਾੜੂ ਸਹੀ ਤਰੀਕੇ ਨਾਲ ਨਾ ਰੱਖੀ ਜਾਵੇ ਤਾਂ ਇਹ ਮਾਤਾ ਲਕਸ਼ਮੀ ਨੂੰ ਘਰ ਵਿੱਚ ਆਉਣ ਤੋਂ ਵੀ ਰੋਕ ਸਕਦੀ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੀ ਝਾੜੂ ਸ਼ੁਭ ਹੁੰਦੀ ਹੈ ਅਤੇ ਕਿਹੜੀ ਅਸ਼ੁਭ। ਪਲਾਸਟਿਕ ਦੀ ਝਾੜੂ, ਤਿਲਾਂ ਵਾਲੀ ਝਾੜੂ ਅਤੇ ਫੁੱਲ ਵਾਲੀ ਝਾੜੂ, ਇਹਨਾਂ ਵਿੱਚੋਂ ਕਿਹੜੀ ਝਾੜੂ ਤੁਹਾਡੇ ਘਰ ਲਈ ਠੀਕ ਹੈ ਅਤੇ ਕਿਹੜੀ ਤੁਹਾਡੇ ਘਰ ਵਿੱਚ ਗਰੀਬੀ ਲਿਆ ਸਕਦੀ ਹੈ, ਇਹ ਸਭ ਤੁਹਾਨੂੰ ਇੱਥੇ ਹੀ ਪਤਾ ਲੱਗੇਗਾ। ਕਈ ਲੋਕਾਂ ਦੇ ਮਨ ਵਿੱਚ ਇਹ ਸਵਾਲ ਵੀ ਹੁੰਦਾ ਹੈ ਕਿ ਝਾੜੂ ਘਰ ਦੀ ਨੂੰਹ ਲਗਾਵੇ ਜਾਂ ਕੰਮ ਵਾਲੀ ਬਾਈ। ਇਸ ਦਾ ਜਵਾਬ ਵੀ ਅਸੀਂ ਤੁਹਾਨੂੰ ਦੇਵਾਂਗੇ, ਕਿਉਂਕਿ ਝਾੜੂ ਸਿਰਫ ਸਫਾਈ ਦਾ ਸਮਾਨ ਨਹੀਂ ਹੈ, ਬਲਕਿ ਇਸ ਨੂੰ ਸ਼ਾਸਤਰਾਂ ਵਿੱਚ ਮਾਤਾ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਝਾੜੂ ਜੇ ਸਹੀ ਤਰੀਕੇ ਨਾਲ ਇਸਤੇਮਾਲ ਕੀਤੀ ਜਾਵੇ ਤਾਂ ਇਹ ਇਨਸਾਨ ਨੂੰ ਮਾਲਾ ਮਾਲ ਬਣਾ ਸਕਦੀ ਹੈ, ਪਰ ਜੇ ਝਾੜੂ ਨਾਲ ਜੁੜੀਆਂ ਕੁਝ ਗਲਤੀਆਂ ਕਰ ਦਿੱਤੀਆਂ ਜਾਣ ਤਾਂ ਉਹੀ ਇਨਸਾਨ ਕੰਗਾਲ ਵੀ ਹੋ ਸਕਦਾ ਹੈ। ਸਾਡੇ ਸ਼ਾਸਤਰਾਂ ਵਿੱਚ ਝਾੜੂ ਨਾਲ ਜੁੜੇ ਕਈ ਸ਼ਗਨ ਅਤੇ ਅਪਸ਼ਗਨ ਦੱਸੇ ਗਏ ਹਨ। ਝਾੜੂ ਨੂੰ ਲੈ ਕੇ ਕੁਝ ਕੰਮ ਬਿਲਕੁਲ ਨਹੀਂ ਕਰਨੇ ਚਾਹੀਦੇ, ਨਹੀਂ ਤਾਂ ਜੀਵਨ ਵਿੱਚ ਪਰੇਸ਼ਾਨੀਆਂ ਆਉਣ ਲੱਗਦੀਆਂ ਹਨ। ਝਾੜੂ ਨੂੰ ਸਹੀ ਦਿਸ਼ਾ ਵਿੱਚ ਅਤੇ ਸਹੀ ਢੰਗ ਨਾਲ ਰੱਖਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇਹ ਮਾਤਾ ਲਕਸ਼ਮੀ ਦੀ ਭੈਣ ਅਲਕਸ਼ਮੀ ਨੂੰ ਆਕਰਸ਼ਿਤ ਕਰਦੀ ਹੈ, ਜੋ ਕਿ ਗਰੀਬੀ ਅਤੇ ਸੰਕਟਾਂ ਦਾ ਪ੍ਰਤੀਕ ਮੰਨੀ ਜਾਂਦੀ ਹੈ। ਦੋਸਤੋ, ਜੇਕਰ ਤੁਹਾਡੇ ਜੀਵਨ ਵਿੱਚ ਵਾਰ-ਵਾਰ ਸਮੱਸਿਆਵਾਂ ਆ ਰਹੀਆਂ ਹਨ, ਇੱਕ ਪਰੇਸ਼ਾਨੀ ਜਾਂਦੀ ਨਹੀਂ ਅਤੇ ਦੂਸਰੀ ਖੜੀ ਹੋ ਜਾਂਦੀ ਹੈ, ਤਾਂ ਹੋ ਸਕਦਾ ਹੈ ਇਸ ਦੇ ਪਿੱਛੇ ਤੁਹਾਡੇ ਘਰ ਵਿੱਚ ਰੱਖੀ ਹੋਈ ਝਾੜੂ ਦੀ ਸਥਿਤੀ ਵੀ ਇੱਕ ਕਾਰਨ ਹੋਵੇ। ਜੇ ਜੀਵਨ ਵਿੱਚ ਸਭ ਕੁਝ ਆਮ ਚੱਲ ਰਿਹਾ ਹੈ ਤਾਂ ਠੀਕ ਹੈ, ਪਰ ਜੇ ਵਾਰ-ਵਾਰ ਉਥਲ-ਪੁਥਲ ਹੋ ਰਹੀ ਹੈ ਤਾਂ ਤੁਹਾਨੂੰ ਇੱਕ ਵਾਰ ਝਾੜੂ ਨਾਲ ਜੁੜੀਆਂ ਇਹਨਾਂ ਗੱਲਾਂ ਤੇ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ। ਝਾੜੂ ਨਾਲ ਜੁੜੀਆਂ ਇਹ ਸਾਰੀਆਂ ਗੱਲਾਂ ਤੁਹਾਡੇ ਜੀਵਨ ਦੀ ਦਿਸ਼ਾ ਬਦਲ ਸਕਦੀਆਂ ਹਨ, ਜੇ ਤੁਸੀਂ ਉਹਨਾਂ ਨੂੰ ਸਮਝੋ ਅਤੇ ਅਪਣਾਓ। ਤਾਂ ਚਲੋ ਜਾਣਦੇ ਹਾਂ ਕਿ ਝਾੜੂ ਦਾ ਸਹੀ ਇਸਤੇਮਾਲ ਕਿਵੇਂ ਕਰੀਏ ਤਾਂ ਕਿ ਤੁਹਾਡੇ ਜੀਵਨ ਵਿੱਚ ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਬਣੀ ਰਹੇ। ਜਦੋਂ ਤੁਹਾਡੇ ਜੀਵਨ ਵਿੱਚ ਇੱਕ ਪਰੇਸ਼ਾਨੀ ਖਤਮ ਨਹੀਂ ਹੁੰਦੀ ਕਿ ਉਸੇ ਸਮੇਂ ਦੂਸਰੀ ਸ਼ੁਰੂ ਹੋ ਜਾਂਦੀ ਹੈ ਅਤੇ ਘਰ ਵਿੱਚ ਧਨ ਦਾ ਲਗਾਤਾਰ ਨਾਸ਼ ਹੁੰਦਾ ਜਾ ਰਿਹਾ ਹੈ, ਆਮਦਨ ਘੱਟ ਅਤੇ ਖਰਚੇ ਜ਼ਿਆਦਾ ਹੁੰਦੇ ਹਨ, ਤਾਂ ਸਮਝ ਲਓ ਕਿ ਕਿਤੇ ਨਾ ਕਿਤੇ ਕੁਝ ਚੀਜ਼ਾਂ ਸਾਡੇ ਜੀਵਨ ਵਿੱਚ ਠੀਕ ਨਹੀਂ ਚੱਲ ਰਹੀਆਂ। ਅਜਿਹੇ ਹਾਲਾਤਾਂ ਵਿੱਚ ਸਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਕਈ ਵਾਰ ਅਸੀਂ ਖੁਦ ਹੀ ਆਪਣੇ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਬੜਾਵਾ ਦੇ ਰਹੇ ਹੁੰਦੇ ਹਾਂ ਅਤੇ ਸਾਨੂੰ ਇਸ ਦਾ ਪਤਾ ਵੀ ਨਹੀਂ ਚੱਲਦਾ।
ਇਹਨਾਂ ਵਿੱਚੋਂ ਇੱਕ ਅਹਿਮ ਚੀਜ਼ ਹੈ ਝਾੜੂ। ਝਾੜੂ ਜੋ ਦਿਖਣ ਵਿੱਚ ਤਾਂ ਇੱਕ ਆਮ ਚੀਜ਼ ਲੱਗਦੀ ਹੈ, ਪਰ ਇਸ ਦਾ ਅਸਰ ਸਾਡੇ ਜੀਵਨ ਅਤੇ ਘਰ ਦੀ ਊਰਜਾ ਉੱਤੇ ਬਹੁਤ ਡੂੰਘਾ ਹੁੰਦਾ ਹੈ। ਝਾੜੂ ਜੇ ਸਹੀ ਸਮੇਂ ਤੇ ਅਤੇ ਸਹੀ ਤਰੀਕੇ ਨਾਲ ਇਸਤੇਮਾਲ ਕੀਤੀ ਜਾਵੇ ਤਾਂ ਇਹ ਘਰ ਵਿੱਚ ਸਕਾਰਾਤਮਕ ਊਰਜਾ ਲਿਆ ਸਕਦੀ ਹੈ, ਪਰ ਜੇ ਇਸ ਦਾ ਗਲਤ ਸਮੇਂ ਤੇ ਜਾਂ ਲਾਪਰਵਾਹੀ ਨਾਲ ਉਪਯੋਗ ਕੀਤਾ ਜਾਵੇ ਤਾਂ ਗਰੀਬੀ ਅਤੇ ਗਰੀਬੀ ਨੂੰ ਆਉਣ ਵਿੱਚ ਦੇਰ ਨਹੀਂ ਲੱਗਦੀ। ਅੱਜ ਦੇ ਸਮੇਂ ਵਿੱਚ ਜ਼ਿਆਦਾਤਰ ਲੋਕ ਆਧੁਨਿਕ ਜੀਵਨ ਸ਼ੈਲੀ ਜੀ ਰਹੇ ਹਨ, ਨੌਕਰੀਆਂ ਹਨ, ਸਮੇਂ ਦੀ ਕਮੀ ਹੈ ਤੇ ਇਸ ਭੱਜ ਦੌੜ ਵਿੱਚ ਅਕਸਰ ਲੋਕ ਧਿਆਨ ਨਹੀਂ ਦੇ ਪਾਉਂਦੇ ਕਿ ਘਰ ਵਿੱਚ ਕੀ ਹੋ ਰਿਹਾ ਹੈ। ਪਰ ਸੱਚ ਤਾਂ ਇਹ ਹੈ ਕਿ ਜਦੋਂ ਤੋਂ ਇਹ ਦੁਨੀਆ ਬਣੀ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਅਜਿਹਾ ਕੋਈ ਘਰ ਨਹੀਂ ਰਿਹਾ ਹੋਵੇਗਾ ਜਿੱਥੇ ਝਾੜੂ ਦਾ ਇਸਤੇਮਾਲ ਨਾ ਹੋਇਆ ਹੋਵੇ। ਫਰਕ ਸਿਰਫ ਇੰਨਾ ਹੈ ਕਿ ਕੁਝ ਲੋਕ ਇਸ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰਦੇ ਹਨ ਅਤੇ ਕੁਝ ਗਲਤ, ਅਤੇ ਇਸੇ ਤੋਂ ਤੈਅ ਹੁੰਦਾ ਹੈ ਕਿ ਘਰ ਵਿੱਚ ਸੁੱਖ ਆਵੇਗਾ ਜਾਂ ਦੁੱਖ। ਬਹੁਤ ਸਾਰੇ ਲੋਕ ਝਾੜੂ ਨੂੰ ਸਹੀ ਜਗ੍ਹਾ ਨਹੀਂ ਰੱਖਦੇ, ਉਸ ਨੂੰ ਕਿਤੇ ਵੀ ਰੱਖ ਦਿੰਦੇ ਹਨ, ਉਲਟਾ ਸਿੱਧਾ ਸਮਾਂ ਦੇਖ ਕੇ ਝਾੜੂ ਲਗਾ ਦਿੰਦੇ ਹਨ, ਜਿਸ ਨਾਲ ਘਰ ਵਿੱਚ ਨਕਾਰਾਤਮਕਤਾ ਫੈਲਦੀ ਹੈ। ਅਸੀਂ ਤੁਹਾਨੂੰ ਇਹ ਵੀ ਸੁਝਾਅ ਦੇਵਾਂਗੇ ਕਿ ਜੇ ਸਵੇਰੇ ਝਾੜੂ ਲਗਾਉਣਾ ਤੁਹਾਡੇ ਲਈ ਮੁਸ਼ਕਲ ਹੈ ਤਾਂ ਘੱਟੋ ਘੱਟ ਸ਼ਾਮ ਨੂੰ ਝਾੜੂ ਜ਼ਰੂਰ ਲਗਾਓ। ਘਰ ਵਿੱਚ ਗੰਦਗੀ ਜਮ੍ਹਾਂ ਨਾ ਹੋਣ ਦਿਓ ਅਤੇ ਜੇ ਤੁਸੀਂ ਕਚਰਾ ਇਕੱਠਾ ਕਰ ਲਿਆ ਹੈ ਤਾਂ ਉਸ ਨੂੰ ਸ਼ਾਮ ਤੋਂ ਬਾਅਦ ਘਰ ਤੋਂ ਬਾਹਰ ਨਾ ਸੁੱਟੋ, ਕਿਉਂਕਿ ਇਹ ਵੀ ਅਸ਼ੁਭ ਮੰਨਿਆ ਜਾਂਦਾ ਹੈ। ਹੁਣ ਗੱਲ ਆਉਂਦੀ ਹੈ ਝਾੜੂ ਖਰੀਦਣ ਦੀ। ਤੁਹਾਨੂੰ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਝਾੜੂ ਕਿਹੜੇ ਪੱਖ ਵਿੱਚ ਅਤੇ ਕਿਹੜੇ ਦਿਨ ਖਰੀਦਣੀ ਚਾਹੀਦੀ ਹੈ। ਕੁਝ ਦਿਨ ਅਜਿਹੇ ਹੁੰਦੇ ਹਨ ਜਦੋਂ ਝਾੜੂ ਖਰੀਦਣਾ ਅਸ਼ੁਭ ਮੰਨਿਆ ਗਿਆ ਹੈ। ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਜੇ ਤੁਸੀਂ ਝਾੜੂ ਦਾ ਇਸਤੇਮਾਲ ਕਰਦੇ ਹੋ ਤਾਂ ਯਕੀਨ ਮੰਨੋ ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਹੌਲੀ-ਹੌਲੀ ਘੱਟ ਹੋਣ ਲੱਗਣਗੀਆਂ ਅਤੇ ਸੁੱਖ ਸਮਰਿੱਧੀ ਦੇ ਦਰਵਾਜ਼ੇ ਖੁੱਲ੍ਹਣ ਲੱਗਣਗੇ। ਕਿਹੜੇ ਦਿਨ ਤੁਹਾਨੂੰ ਝਾੜੂ ਨੂੰ ਖਰਾਬ ਹੋਣ ਤੋਂ ਬਾਅਦ ਆਪਣੇ ਘਰੋਂ ਬਾਹਰ ਸੁੱਟਣਾ ਹੈ ਅਤੇ ਕਿਹੜੇ ਦਿਨ ਤੁਹਾਨੂੰ ਨਵੀਂ ਝਾੜੂ ਦਾ ਇਸਤੇਮਾਲ ਕਰਨਾ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸੀਏ ਕਿ ਨਵੀਂ ਝਾੜੂ ਕੱਢਣ ਲਈ ਘਰ ਵਿੱਚ ਸਭ ਤੋਂ ਸ਼ੁਭ ਦਿਨ ਸ਼ਨੀਵਾਰ ਦਾ ਦਿਨ ਹੁੰਦਾ ਹੈ। ਤੁਸੀਂ ਜਦੋਂ ਵੀ ਝਾੜੂ ਖਰੀਦ ਕੇ ਲਿਆਓ ਤਾਂ ਉਸ ਝਾੜੂ ਦਾ ਉਪਯੋਗ ਸਭ ਤੋਂ ਪਹਿਲਾਂ ਤੁਹਾਨੂੰ ਸ਼ਨੀਵਾਰ ਦੇ ਦਿਨ ਕਰਨਾ ਹੈ। ਤੁਸੀਂ ਉਸ ਨੂੰ ਜਦੋਂ ਵੀ ਖਰੀਦਣਾ ਹੋਵੇ ਉਸ ਵਿੱਚ ਕੋਈ ਦਿੱਕਤ ਨਹੀਂ ਹੈ, ਪਰ ਤੁਹਾਨੂੰ ਉਸ ਨੂੰ ਖਰੀਦਣਾ ਹੈ ਤਾਂ ਤੁਹਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਹੈ। ਇੱਕ ਹਫ਼ਤੇ ਵਿੱਚ 7 ਦਿਨ ਹੁੰਦੇ ਹਨ। ਸੋਮਵਾਰ, ਮੰਗਲਵਾਰ, ਵੀਰਵਾਰ ਅਤੇ ਸ਼ੁਕਰਵਾਰ ਇਹ ਸੌਮਿਆ ਮੰਨੇ ਜਾਂਦੇ ਹਨ। ਇਸ ਦਿਨ ਤੁਹਾਨੂੰ ਭੁੱਲ ਕੇ ਵੀ ਝਾੜੂ ਨਹੀਂ ਖਰੀਦਣੀ ਚਾਹੀਦੀ।
ਐਤਵਾਰ, ਮੰਗਲਵਾਰ ਅਤੇ ਸ਼ਨੀਵਾਰ ਦੇ ਦਿਨ ਝਾੜੂ ਖਰੀਦਣਾ ਸਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ, ਖਾਸ ਕਰਕੇ ਦਿਵਾਲੀ ਤੇ ਜਾਂ ਫਿਰ ਕੋਈ ਵੀ ਤਿਉਹਾਰ ਦੇ ਦਿਨ ਜੇ ਤੁਸੀਂ ਝਾੜੂ ਖਰੀਦੋਗੇ, ਆਪਣੇ ਘਰ ਵਿੱਚ ਲੈ ਕੇ ਆਉਂਗੇ, ਤਾਂ ਇਹ ਤੁਹਾਡੇ ਲਈ ਇੰਨਾ ਸ਼ੁਭ ਅਤੇ ਲੱਕੀ ਹੋਵੇਗਾ ਕਿ ਤੁਸੀਂ ਸੋਚਿਆ ਵੀ ਨਹੀਂ ਹੋਵੇਗਾ। ਹੁਣ ਤੁਹਾਨੂੰ ਦੱਸਾਂਗੇ ਕਿ ਕਿਹੜੇ ਕੋਨੇ ਵਿੱਚ ਸਾਨੂੰ ਝਾੜੂ ਨੂੰ ਰੱਖਣਾ ਚਾਹੀਦਾ ਹੈ। ਕਿਹੜੇ ਅਜਿਹੇ ਕੋਨੇ ਹਨ ਜਿੱਥੇ ਝਾੜੂ ਨੂੰ ਭੁੱਲ ਕੇ ਵੀ ਨਹੀਂ ਰੱਖਣਾ ਚਾਹੀਦਾ, ਜਿਸ ਨੂੰ ਅਸੀਂ ਪੂਜਾ ਰੂਮ ਬਣਾਉਂਦੇ ਹਾਂ। ਈਸ਼ਾਨ ਕੌਣ ਸਾਡਾ ਜੋ ਨਾਰਥ ਈਸਟ ਕੋਣ ਹੁੰਦਾ ਹੈ, ਜਿਸ ਨੂੰ ਅਸੀਂ ਈਸ਼ਾਨ ਕੌਣ ਕਹਿੰਦੇ ਹਾਂ, ਉਸ ਵਿੱਚ ਕਦੇ ਵੀ ਤੁਹਾਨੂੰ ਝਾੜੂ ਨਹੀਂ ਰੱਖਣੀ ਹੈ। ਉੱਥੇ ਪੂਜਾ ਦਾ ਸਥਾਨ ਹੁੰਦਾ ਹੈ ਅਤੇ ਖਾਸ ਤੌਰ ਤੇ ਪੂਜਾ ਰੂਮ ਵਿੱਚ ਤੁਹਾਨੂੰ ਬਿਲਕੁਲ ਵੀ ਝਾੜੂ ਨੂੰ ਨਹੀਂ ਰੱਖਣਾ ਚਾਹੀਦਾ। ਨਹੀਂ ਤਾਂ ਜੇ ਤੁਸੀਂ ਝਾੜੂ ਰੱਖਦੇ ਹੋ ਤਾਂ ਤੁਹਾਡੇ ਜੋ ਦੇਵ ਸਥਾਨ ਹੁੰਦੇ ਹਨ, ਉੱਥੇ ਦੇਵ ਆਗਮਨ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਤੁਹਾਡੇ ਘਰ ਵਿੱਚ ਦੁਰਭਾਗ ਆ ਕੇ ਵਸਦਾ ਹੈ ਅਤੇ ਤੁਹਾਡੇ ਘਰ ਵਿੱਚ ਨਕਾਰਾਤਮਕਤਾ ਦਾ ਪ੍ਰਵੇਸ਼ ਹੋਣ ਲੱਗ ਜਾਂਦਾ ਹੈ। ਹੁਣ ਤੁਸੀਂ ਸਾਰੇ ਸੋਚ ਰਹੇ ਹੋਵੋਗੇ ਕਿ ਈਸ਼ਾਨ ਕੌਣ ਵਿੱਚ ਝਾੜੂ ਨੂੰ ਨਾ ਰੱਖੀਏ ਤਾਂ ਫਿਰ ਕਿੱਥੇ ਅਸੀਂ ਝਾੜੂ ਨੂੰ ਰੱਖ ਸਕਦੇ ਹਾਂ? ਤਾਂ ਝਾੜੂ ਰੱਖਣ ਦਾ ਸਭ ਤੋਂ ਵਧੀਆ ਸਥਾਨ ਹੈ ਘਰ ਦਾ ਦੱਖਣ ਪੱਛਮ ਕੋਣ, ਯਾਨੀ ਕਿ ਸਾਊਥ ਵੈਸਟ ਕਾਰਨਰ, ਜਿਸ ਨੂੰ ਅਸੀਂ ਨੇਤ੍ਰਿਤਵ ਕੋਣ ਵੀ ਕਹਿੰਦੇ ਹਾਂ। ਦੋਸਤੋ, ਨੇਤ੍ਰਿਤਵ ਕੋਣ ਵਿੱਚ ਜੇ ਤੁਸੀਂ ਝਾੜੂ ਰੱਖੋਗੇ ਤਾਂ ਇਸ ਨਾਲ ਮੰਨਿਆ ਜਾਂਦਾ ਹੈ ਕਿ ਮਾਤਾ ਲਕਸ਼ਮੀ ਦਾ ਤੁਹਾਡੇ ਘਰ ਵਿੱਚ ਵਾਸ ਹੋਣਾ ਸ਼ੁਰੂ ਹੋ ਜਾਂਦਾ ਹੈ। ਮਾਤਾ ਲਕਸ਼ਮੀ ਤੁਹਾਡੇ ਘਰ ਵਿੱਚ ਆਉਣ ਲੱਗ ਜਾਂਦੀ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਨੇਤ੍ਰਿਤਵ ਕੋਣ ਘਰ ਦੇ ਮਾਲਕ ਦਾ ਸਥਾਨ ਮੰਨਿਆ ਜਾਂਦਾ ਹੈ। ਇਸ ਲਈ ਨੇਤ੍ਰਿਤਵ ਕੋਣ ਵਿੱਚ ਜੇ ਤੁਸੀਂ ਝਾੜੂ ਰੱਖੋਗੇ ਤਾਂ ਤੁਹਾਡੇ ਘਰ ਦਾ ਜੋ ਮਾਲਕ ਹੁੰਦਾ ਹੈ, ਉਹ ਦਿਨ ਦੁਨੀ ਰਾਤ ਚੌਗੁਣੀ ਤਰੱਕੀ ਕਰਦਾ ਹੈ। ਹੁਣ ਗੱਲ ਕਰਦੇ ਹਾਂ ਕਿ ਘਰ ਵਿੱਚ ਆਖਰਕਾਰ ਝਾੜੂ ਕਿਹੜੇ ਸਮੇਂ ਲਗਾਉਣੀ ਚਾਹੀਦੀ ਹੈ। ਘਰ ਵਿੱਚ ਝਾੜੂ ਲਗਾਉਣਾ, ਪੋਚਾ ਲਗਾਉਣ ਦਾ ਆਖਰਕਾਰ ਸਹੀ ਸਮਾਂ ਕੀ ਹੈ? ਸਾਡੇ ਵੇਦ ਪੁਰਾਣਾਂ ਵਿੱਚ ਚਾਰ ਸਮੇਂ ਦੱਸੇ ਜਾਂਦੇ ਹਨ। ਜੋ ਵਿਅਕਤੀ ਰਾਤ ਦੇ ਸਮੇਂ ਝਾੜੂ ਲਗਾਉਂਦਾ ਹੈ, ਉਸ ਦੇ ਘਰ ਵਿੱਚ ਗਰੀਬੀ ਆਪਣੇ ਪੈਰ ਪਸਾਰ ਲੈਂਦੀ ਹੈ। ਅੱਜ ਕੱਲ੍ਹ ਦੇ ਆਧੁਨਿਕ ਯੁੱਗ ਵਿੱਚ ਜੇਕਰ ਸੰਭਵ ਨਹੀਂ ਹੈ, ਤੁਹਾਡੇ ਨਾਲ ਮਜਬੂਰੀ ਹੈ, ਤਾਂ ਤੁਹਾਨੂੰ ਬਹੁਤ ਸੋਚ ਵਿਚਾਰ ਕਰਨ ਦੀ ਲੋੜ ਹੈ। ਘਰ ਨੂੰ ਸਾਫ਼ ਰੱਖਣਾ ਤਾਂ ਕਿ ਮਾਤਾ ਲਕਸ਼ਮੀ ਸਾਡੇ ਘਰ ਵਿੱਚ ਆਪਣੇ ਆਪ ਵਾਸ ਕਰਨ ਲੱਗ ਜਾਣ। ਮਾਤਾ ਲਕਸ਼ਮੀ ਉਸ ਘਰ ਵਿੱਚ ਆਪਣਾ ਨਿਵਾਸ ਸਥਾਨ ਬਣਾ ਪਾਉਣ। ਲਕਸ਼ਮੀ ਮਾਂ ਨੂੰ ਨਿਵਾਸ ਸਥਾਨ ਬਣਾਉਣ ਲਈ ਸਾਫ਼ ਅਤੇ ਸੁਥਰੀ ਜਗ੍ਹਾ ਚਾਹੀਦੀ ਹੁੰਦੀ ਹੈ। ਇਸ ਲਈ ਘਰ ਵਿੱਚ ਮਾਤਾ ਲਕਸ਼ਮੀ ਦੇ ਰਹਿਣ ਲਈ ਸਾਫ਼ ਸੁਥਰਾ ਸਥਾਨ ਚਾਹੀਦਾ ਹੁੰਦਾ ਹੈ। ਜੇ ਤੁਸੀਂ ਝਾੜੂ ਨੂੰ ਰਾਤ ਵਿੱਚ ਲਗਾਓਗੇ ਤੁਹਾਡੀ ਬਹੁਤ ਵੱਡੀ ਮਜਬੂਰੀ ਹੈ ਜਿਸ ਕਾਰਨ ਤੁਹਾਨੂੰ ਰਾਤ ਵਿੱਚ ਝਾੜੂ ਲਗਾਉਣਾ ਪੈ ਰਿਹਾ ਹੈ, ਤਾਂ ਤੁਹਾਨੂੰ ਕੀ ਕਰਨਾ ਹੈ? ਕਚਰਾ ਬਾਹਰ ਨਹੀਂ ਸੁੱਟਣਾ ਹੈ। ਝਾੜੂ ਲਗਾਉਂਦੇ ਸਮੇਂ ਕਦੇ ਵੀ ਪੈਰ ਨਾਲ ਝਾੜੂ ਨੂੰ ਭੁੱਲ ਕੇ ਵੀ ਸਪਰਸ਼ ਨਹੀਂ ਕਰਨਾ ਹੈ। ਜੇਕਰ ਗਲਤੀ ਨਾਲ ਪੈਰ ਨਾਲ ਝਾੜੂ ਛੂ ਵੀ ਜਾਵੇ ਤਾਂ ਉਸ ਨੂੰ ਛੂ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਝਾੜੂ ਨੂੰ ਪੈਰ ਲਗਾਉਣ ਨਾਲ ਮਾਤਾ ਲਕਸ਼ਮੀ ਸਾਡੇ ਘਰ ਵਿੱਚ ਚੱਲ ਕੇ ਨਹੀਂ ਆਉਂਦੀ, ਬਲਕਿ ਉਹਨਾਂ ਦੇ ਸਥਾਨ ਤੇ ਅਲਕਸ਼ਮੀ ਸਾਡੇ ਘਰ ਵਿੱਚ ਸਥਾਨ ਬਣਾ ਲੈਂਦੀ ਹੈ। ਇਹ ਸੁਣਨ ਵਿੱਚ ਬਹੁਤ ਅਜੀਬ ਲੱਗਦਾ ਹੈ, ਪਰ ਜੇ ਅਸੀਂ ਵਿਗਿਆਨਿਕ ਦ੍ਰਿਸ਼ਟੀ ਤੋਂ ਦੇਖੀਏ ਤਾਂ ਜਦੋਂ ਸਾਡਾ ਪੈਰ ਝਾੜੂ ਨਾਲ ਲੱਗਦਾ ਹੈ ਤਾਂ ਝਾੜੂ ਤੋਂ ਕੀਟਾਣੂ ਸਾਡੇ ਸਰੀਰ ਵਿੱਚ ਲੱਗ ਸਕਦੇ ਹਨ। ਤੁਸੀਂ ਅਕਸਰ ਸੁਣਿਆ ਹੋਵੇਗਾ ਘਰ ਤੇ ਸਾਡੇ ਮਾਤਾ-ਪਿਤਾ ਨੂੰ ਡਾਂਟਦੇ ਹੋਏ ਕਿ ਝਾੜੂ ਨੂੰ ਪੈਰ ਨਾ ਲਗਾਓ, ਤਾਂ ਉਹ ਇਸ ਲਈ ਕਹਿੰਦੇ ਹਨ ਕਿਉਂਕਿ ਝਾੜੂ ਨੂੰ ਧਰਮ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਅਸਲ ਗੱਲ ਕੀ ਹੈ, ਜਦੋਂ ਤੁਸੀਂ ਝਾੜੂ ਨੂੰ ਪੈਰ ਲਗਾਓਗੇ ਤੁਹਾਡੇ ਪੈਰ ਗੰਦੇ ਹੋ ਜਾਣਗੇ ਅਤੇ ਝਾੜੂ ਨੂੰ ਪੈਰ ਲਗਾਉਣ ਨਾਲ ਮਾਤਾ ਲਕਸ਼ਮੀ ਦਾ ਅਪਮਾਨ ਮੰਨਿਆ ਜਾਂਦਾ ਹੈ। ਜਦੋਂ ਤੁਸੀਂ ਝਾੜੂ ਨੂੰ ਪੈਰ ਲਗਾਉਂਦੇ ਹੋ ਤਾਂ ਮਾਤਾ ਲਕਸ਼ਮੀ ਤੁਹਾਡੇ ਤੋਂ ਰੁਸ਼ਟ ਹੋ ਜਾਂਦੀ ਹੈ ਅਤੇ ਉਸੇ ਤਰ੍ਹਾਂ ਤੁਹਾਡੇ ਘਰ ਵਿੱਚ ਕੀਟਾਣੂ ਤੁਹਾਡੇ ਪੂਰੇ ਘਰ ਵਿੱਚ ਪੈਰਾਂ ਵਿੱਚ ਲੱਗ ਕੇ ਫੈਲ ਜਾਂਦੇ ਹਨ, ਕਿਉਂਕਿ ਤੁਸੀਂ ਪੂਰੇ ਘਰ ਵਿੱਚ ਘੁੰਮਦੇ ਹੋ। ਕਦੇ ਵੀ ਝਾੜੂ ਨੂੰ ਪੈਰ ਨਹੀਂ ਲਗਾਉਣਾ ਚਾਹੀਦਾ। ਝਾੜੂ ਨੂੰ ਜੇ ਪੈਰ ਲੱਗ ਗਿਆ ਤਾਂ ਤੁਰੰਤ ਹੀ ਧੋਣਾ ਜ਼ਰੂਰ ਚਾਹੀਦਾ ਹੈ। ਸ਼ਾਮ ਨੂੰ ਸੂਰਜ ਡੁੱਬਣ ਤੋਂ ਪਹਿਲਾਂ ਝਾੜੂ ਦੀ ਮਿੱਟੀ ਨੂੰ ਕਦੇ ਵੀ ਘਰ ਤੋਂ ਬਾਹਰ ਨਹੀਂ ਸੁੱਟਣਾ ਚਾਹੀਦਾ। ਸ਼ਾਸਤਰਾਂ ਵਿੱਚ ਇਸ ਮਿੱਟੀ ਨੂੰ ਸਿਰਫ ਮਿੱਟੀ ਨਹੀਂ ਮੰਨਿਆ ਜਾਂਦਾ ਅਤੇ ਇਸ ਨੂੰ ਘਰ ਤੋਂ ਬਾਹਰ ਕੱਢਣ ਤੇ ਮਾਤਾ ਲਕਸ਼ਮੀ ਸਾਡੇ ਘਰੋਂ ਹਮੇਸ਼ਾ ਲਈ ਬਾਹਰ ਚਲੀ ਜਾਂਦੀ ਹੈ ਅਤੇ ਉਹਨਾਂ ਦੀ ਜਗ੍ਹਾ ਉਹਨਾਂ ਦੀ ਭੈਣ ਅਲਕਸ਼ਮੀ ਦਾ ਪ੍ਰਵੇਸ਼ ਹੋ ਜਾਂਦਾ ਹੈ। ਦੋਸਤੋ, ਧਿਆਨ ਰੱਖੋ ਕਿ ਹਮੇਸ਼ਾ ਹੀ ਘਰ ਵਿੱਚ ਝਾੜੂ ਨੂੰ ਛੁਪਾ ਕੇ ਰੱਖਣਾ ਚਾਹੀਦਾ ਹੈ। ਤੁਹਾਨੂੰ ਭੁੱਲ ਕੇ ਵੀ ਕਦੇ ਵੀ ਖੁੱਲ੍ਹੇ ਸਥਾਨ ਤੇ ਝਾੜੂ ਨੂੰ ਨਹੀਂ ਰੱਖਣਾ ਹੈ। ਜੇ ਤੁਸੀਂ ਝਾੜੂ ਨੂੰ ਖੁੱਲ੍ਹੇ ਸਥਾਨ ਤੇ ਰੱਖੋਗੇ ਤਾਂ ਇਸ ਨੂੰ ਬਹੁਤ ਵੱਡਾ ਅਪਸ਼ਗਨ ਮੰਨਿਆ ਜਾਂਦਾ ਹੈ। ਇਸ ਲਈ ਹਮੇਸ਼ਾ ਕੋਸ਼ਿਸ਼ ਕਰੋ ਤੁਸੀਂ ਆਪਣੇ ਘਰ ਵਿੱਚ ਝਾੜੂ ਨੂੰ ਅਜਿਹੀ ਜਗ੍ਹਾ ਛੁਪਾ ਕੇ ਰੱਖੋ ਜਿੱਥੇ ਬਾਹਰ ਵਾਲੇ ਦੀ ਨਜ਼ਰ ਤੁਹਾਡੇ ਝਾੜੂ ਤੇ ਨਾ ਪਵੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਅਸੀਂ ਆਪਣੀ ਝਾੜੂ ਨੂੰ ਕਿੱਥੇ ਰੱਖੀਏ, ਅਸੀਂ ਛੁਪਾ ਕੇ ਕਿੱਥੇ ਰੱਖੀਏ? ਤਾਂ ਤੁਸੀਂ ਪਲੰਗ ਦੇ ਹੇਠਾਂ ਆਪਣੀ ਝਾੜੂ ਨੂੰ ਰੱਖਣ ਬਾਰੇ ਸੋਚ ਰਹੇ ਹੋਵੋਗੇ, ਪਰ ਤੁਹਾਨੂੰ ਬਿਲਕੁਲ ਵੀ ਅਜਿਹਾ ਨਹੀਂ ਕਰਨਾ ਹੈ, ਨਹੀਂ ਤਾਂ ਤੁਹਾਡੇ ਘਰ ਤੋਂ ਅਨਾਜ ਬਹੁਤ ਜਲਦੀ ਖਤਮ ਹੋ ਜਾਵੇਗਾ। ਇਸ ਲਈ ਤੁਹਾਨੂੰ ਘਰ ਵਿੱਚ ਪਲੰਗ ਦੇ ਹੇਠਾਂ ਝਾੜੂ ਨਹੀਂ ਰੱਖਣੀ ਹੈ। ਨਾਲ ਹੀ ਸਿਹਤ ਸੰਬੰਧੀ ਪਰੇਸ਼ਾਨੀਆਂ ਤੁਹਾਡੇ ਘਰ ਵਿੱਚ ਜਨਮ ਲੈਣ ਲੱਗਣਗੀਆਂ।
ਜੇ ਕੋਈ ਬੱਚਾ ਅਚਾਨਕ ਘਰ ਵਿੱਚ ਝਾੜੂ ਲਗਾਉਣ ਲੱਗ ਜਾਵੇ ਤਾਂ ਸਮਝੋ ਕਿ ਤੁਹਾਡੇ ਘਰ ਵਿੱਚ ਮਹਿਮਾਨ ਆਉਣ ਵਾਲੇ ਹਨ। ਇਹ ਸਭ ਸਾਡੇ ਝਾੜੂ ਨਾਲ ਜੁੜੇ ਹੋਏ ਸ਼ਗਨ ਤੇ ਅਪਸ਼ਗਨ ਹਨ। ਸੂਰਜ ਡੁੱਬਣ ਤੋਂ ਪਹਿਲਾਂ ਘਰ ਵਿੱਚ ਨਿਯਮਿਤ ਰੂਪ ਨਾਲ ਪੋਚਾ ਲਗਾਉਣ ਨਾਲ ਤੁਹਾਡੇ ਘਰ ਵਿੱਚ ਮਾਤਾ ਲਕਸ਼ਮੀ ਦਾ ਨਿਵਾਸ ਹੋਣ ਲੱਗ ਜਾਂਦਾ ਹੈ। ਪਰ ਪੁਰਾਣੇ ਸਮੇਂ ਦੀ ਇੱਕ ਮਾਨਤਾ ਅਜਿਹੀ ਵੀ ਹੈ ਕਿ ਵੀਰਵਾਰ ਦੇ ਦਿਨ ਘਰ ਵਿੱਚ ਪੋਚਾ ਨਾ ਲਗਾਓ। ਅਜਿਹਾ ਕਰਨ ਨਾਲ ਮਾਤਾ ਲਕਸ਼ਮੀ ਸਾਡੇ ਤੋਂ ਰੁਸ਼ਟ ਹੋ ਕੇ ਚਲੀ ਜਾਂਦੀ ਹੈ। ਬਾਕੀ ਸਾਰੇ ਦਿਨਾਂ ਵਿੱਚ ਤੁਸੀਂ ਪੋਚਾ ਲਗਾ ਸਕਦੇ ਹੋ। ਅੱਜ ਦੇ ਜ਼ਮਾਨੇ ਵਿੱਚ ਇਹ ਸੰਭਵ ਨਹੀਂ ਹੈ। ਧਿਆਨ ਰੱਖਣਾ ਕਿ ਅੱਜ ਕਿਹੜਾ ਦਿਨ ਹੈ ਅਤੇ ਕੱਲ੍ਹ ਕਿਹੜਾ ਦਿਨ ਹੋਵੇਗਾ, ਤਾਂ ਜੋ ਤੁਸੀਂ ਬਹੁਤ ਜ਼ਿਆਦਾ ਮੰਨਦੇ ਹੋ ਤਾਂ ਤੁਸੀਂ ਇਸ ਚੀਜ਼ ਤੋਂ ਥੋੜ੍ਹਾ ਧਿਆਨ ਦੇ ਸਕਦੇ ਹੋ। ਪੋਚਾ ਲਗਾਉਣ ਵਾਲੇ ਪਾਣੀ ਵਿੱਚ ਕੋਸ਼ਿਸ਼ ਕਰੋ ਕਿ ਰੋਜ਼ ਇੱਕ ਚਮਚ ਜਾਂ ਅੱਧਾ ਚਮਚ ਆਪਣੇ ਪੋਚੇ ਵਿੱਚ ਨਮਕ ਪਾਓ। ਨਮਕ ਤਾਂ ਬਹੁਤ ਸਸਤਾ ਆਉਂਦਾ ਹੈ। ਤੁਸੀਂ ਬਾਜ਼ਾਰ ਤੋਂ ਸਮੁੰਦਰੀ ਵਾਲਾ ਖੜਾ ਨਮਕ ਲੈ ਕੇ ਆਓ ਅਤੇ ਆਪਣੇ ਡੱਬੇ ਵਿੱਚ ਭਰ ਕੇ ਰੱਖ ਲਓ ਅਤੇ ਉਸ ਵਿੱਚੋਂ ਤੁਸੀਂ ਇੱਕ ਦੋ ਚਮਚ ਆਪਣੇ ਪੋਚਾ ਲਗਾਉਣ ਵਾਲੇ ਪਾਣੀ ਵਿੱਚ ਜ਼ਰੂਰ ਪਾਓ। ਤੁਸੀਂ ਪੂਰੇ ਘਰ ਵਿੱਚ ਪੋਚਾ ਲਗਾਓਗੇ ਤਾਂ ਤੁਹਾਡੇ ਘਰ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਹੇਗੀ। ਤੁਹਾਨੂੰ ਸ਼ਨੀਵਾਰ, ਐਤਵਾਰ ਜਦੋਂ ਵੀ ਤੁਹਾਨੂੰ ਦਿਨ ਯਾਦ ਨਾ ਆਵੇ, ਉਸ ਦਿਨ ਬਿਨਾਂ ਵਿਚਾਰ ਕੀਤੇ ਪੋਚੇ ਦੇ ਪਾਣੀ ਵਿੱਚ ਖੁਸ਼ੀ-ਖੁਸ਼ੀ ਨਮਕ ਪਾ ਕੇ ਪੋਚਾ ਲਗਾ ਸਕਦੇ ਹੋ। ਇਸ ਨਾਲ ਤੁਹਾਨੂੰ ਕੋਈ ਦੋਸ਼ ਨਹੀਂ ਲੱਗੇਗਾ। ਤੁਸੀਂ ਦੇਖੋਗੇ ਕਿ ਤੁਹਾਡੇ ਘਰੋਂ ਜਿੰਨੀ ਵੀ ਨਕਾਰਾਤਮਕ ਊਰਜਾ ਸੀ ਉਹ ਖਤਮ ਹੋ ਗਈ ਹੈ ਅਤੇ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੋਣ ਲੱਗਿਆ ਹੈ ਅਤੇ ਤੁਹਾਡੇ ਘਰ ਵਿੱਚ ਹਮੇਸ਼ਾ ਸ਼ਾਂਤ ਮਾਹੌਲ ਬਣਿਆ ਰਹੇਗਾ। ਧਿਆਨ ਰੱਖੋ, ਜੇ ਤੁਸੀਂ ਪਿੰਡ ਵਿੱਚ ਰਹਿੰਦੇ ਹੋ ਤਾਂ ਅਕਸਰ ਅਜਿਹਾ ਹੁੰਦਾ ਹੈ ਕਿ ਜੇ ਨਹੀਂ ਹੈ ਤਾਂ ਸਾਡੇ ਬੰਗਲੇ ਦਾ ਗੇਟ ਕਦੇ ਖੁੱਲ੍ਹਾ ਰਹਿ ਜਾਵੇ ਤਾਂ ਗਾਂ, ਮੱਝ ਵਰਗੇ ਜਾਨਵਰ ਸਾਡੇ ਘਰ ਵਿੱਚ ਵੜ ਆਉਂਦੇ ਹਨ। ਤਾਂ ਅਜਿਹੇ ਵਿੱਚ ਕਦੇ ਵੀ ਗਾਂ ਜਾਂ ਕਿਸੇ ਵੀ ਜਾਨਵਰ ਨੂੰ ਝਾੜੂ ਨਾਲ ਭੁੱਲ ਕੇ ਵੀ ਨਹੀਂ ਮਾਰਨਾ ਹੈ। ਜੇਕਰ ਤੁਹਾਡੇ ਘਰ ਵਿੱਚੋਂ ਕੋਈ ਵੀ ਵਿਅਕਤੀ ਸ਼ੁਭ ਕੰਮ ਲਈ ਨਿਕਲ ਰਿਹਾ ਹੈ ਤਾਂ ਉਸ ਤੋਂ ਬਾਅਦ ਤੁਰੰਤ ਤੁਹਾਨੂੰ ਆਪਣੇ ਘਰ ਵਿੱਚ ਭੁੱਲ ਕੇ ਵੀ ਝਾੜੂ ਨਹੀਂ ਲਗਾਉਣੀ ਚਾਹੀਦੀ। ਘੱਟੋ ਘੱਟ ਉਸ ਵਿਅਕਤੀ ਦੇ ਜਾਣ ਤੋਂ ਬਾਅਦ 8 ਘੰਟੇ ਤੁਹਾਨੂੰ ਰੁਕਣਾ ਚਾਹੀਦਾ ਹੈ। ਜਦੋਂ ਕੋਈ ਵਿਅਕਤੀ ਤੁਹਾਡੇ ਘਰੋਂ ਨਿਕਲ ਜਾਵੇ, ਉਸ ਤੋਂ ਤੁਰੰਤ ਬਾਅਦ ਝਾੜੂ ਲਗਾਉਣਾ ਸ਼ਾਸਤਰਾਂ ਵਿੱਚ ਚੰਗਾ ਨਹੀਂ ਮੰਨਿਆ ਗਿਆ ਹੈ। ਅਜਿਹਾ ਕਿਹਾ ਜਾਂਦਾ ਹੈ ਕਿ ਅਜਿਹਾ ਕਰਨਾ ਮੌਤ ਦਾ ਸੰਕੇਤ ਮੰਨਿਆ ਜਾਂਦਾ ਹੈ, ਇਸ ਲਈ ਇਸ ਤੋਂ ਬਚਣਾ ਚਾਹੀਦਾ ਹੈ। ਝਾੜੂ ਨੂੰ ਕਦੇ ਵੀ ਖੜਾ ਕਰਕੇ ਨਹੀਂ ਰੱਖਣਾ ਚਾਹੀਦਾ। ਬਹੁਤ ਸਾਰੇ ਲੋਕ ਆਮ ਤੌਰ ਤੇ ਝਾੜੂ ਨੂੰ ਕੰਧ ਦੇ ਸਹਾਰੇ ਖੜਾ ਕਰਕੇ ਰੱਖ ਦਿੰਦੇ ਹਨ, ਪਰ ਇਹ ਇੱਕ ਵੱਡਾ ਅਪਸ਼ਗਨ ਹੁੰਦਾ ਹੈ ਅਤੇ ਘਰ ਵਿੱਚ ਨਕਾਰਾਤਮਕਤਾ ਨੂੰ ਸੱਦਾ ਦਿੰਦਾ ਹੈ। ਜੇ ਤੁਸੀਂ ਨਵੇਂ ਘਰ ਵਿੱਚ ਪ੍ਰਵੇਸ਼ ਕਰ ਰਹੇ ਹੋ ਤੇ ਚਾਹੁੰਦੇ ਹੋ ਕਿ ਉਹ ਘਰ ਤੁਹਾਡੇ ਲਈ ਖੁਸ਼ਕਿਸਮਤੀ ਲੈ ਕੇ ਆਵੇ, ਤਾਂ ਜਦੋਂ ਤੁਸੀਂ ਗ੍ਰਹਿ ਪ੍ਰਵੇਸ਼ ਕਰੋ ਤਾਂ ਆਪਣੇ ਨਾਲ ਝਾੜੂ ਜ਼ਰੂਰ ਲੈ ਕੇ ਜਾਓ।
ਸ਼ਾਸਤਰਾਂ ਅਨੁਸਾਰ ਝਾੜੂ ਵਿੱਚ ਮਾਤਾ ਲਕਸ਼ਮੀ ਦਾ ਵਾਸ ਹੁੰਦਾ ਹੈ। ਜਦੋਂ ਤੁਸੀਂ ਝਾੜੂ ਨੂੰ ਘਰ ਦੇ ਅੰਦਰ ਲੈ ਕੇ ਜਾਂਦੇ ਹੋ ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਮਾਤਾ ਲਕਸ਼ਮੀ ਵੀ ਤੁਹਾਡੇ ਨਵੇਂ ਘਰ ਵਿੱਚ ਪ੍ਰਵੇਸ਼ ਕਰ ਰਹੀ ਹੈ। ਇਸ ਨਾਲ ਤੁਹਾਡੇ ਘਰ ਵਿੱਚ ਸੁੱਖ, ਖੁਸ਼ਹਾਲੀ ਅਤੇ ਬਰਕਤ ਬਣੀ ਰਹਿੰਦੀ ਹੈ। ਝਾੜੂ ਲਗਾਉਣ ਦਾ ਸਮਾਂ ਵੀ ਬਹੁਤ ਅਹਿਮ ਹੁੰਦਾ ਹੈ। ਖਾਸ ਕਰਕੇ ਸੂਰਜ ਡੁੱਬਣ ਦੇ ਸਮੇਂ ਜਾਂ ਸੂਰਜ ਡੁੱਬਣ ਤੋਂ ਤੁਰੰਤ ਬਾਅਦ ਝਾੜੂ ਨਹੀਂ ਲਗਾਉਣੀ ਚਾਹੀਦੀ। ਉਸ ਸਮੇਂ ਬਹੁਤ ਸਾਰੇ ਟੂਣੇ ਟੋਟਕੇ ਕੀਤੇ ਜਾਂਦੇ ਹਨ ਅਤੇ ਅਜਿਹੀ ਮਾਨਤਾ ਹੈ ਕਿ ਉਸ ਵਕਤ ਝਾੜੂ ਲਗਾਉਣ ਨਾਲ ਘਰੋਂ ਲਕਸ਼ਮੀ ਚਲੀ ਜਾਂਦੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਤੇ ਬੁਰੀ ਨਜ਼ਰ ਨਾ ਲੱਗੇ ਅਤੇ ਨਕਾਰਾਤਮਕ ਸ਼ਕਤੀਆਂ ਦਾ ਪ੍ਰਵੇਸ਼ ਨਾ ਹੋਵੇ ਤਾਂ ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰ ਸਕਦੇ ਹੋ। ਰਾਤ ਦੇ ਸਮੇਂ ਜਦੋਂ ਸਾਰੇ ਸੌਣ ਦੀ ਤਿਆਰੀ ਵਿੱਚ ਹੋਣ, ਉਦੋਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਇੱਕ ਝਾੜੂ ਰੱਖ ਦਿਓ। ਅਜਿਹਾ ਕਰਨ ਨਾਲ ਜੋ ਵੀ ਨਕਾਰਾਤਮਕ ਊਰਜਾ ਘਰ ਦੇ ਆਸ-ਪਾਸ ਹੁੰਦੀ ਹੈ, ਉਹ ਉਸ ਝਾੜੂ ਵਿੱਚ ਸਮਾ ਜਾਂਦੀ ਹੈ ਅਤੇ ਘਰ ਤੋਂ ਦੂਰ ਹੋ ਜਾਂਦੀ ਹੈ। ਪਰ ਯਾਦ ਰੱਖੋ, ਸਵੇਰ ਹੁੰਦੇ ਹੀ ਉਸ ਝਾੜੂ ਨੂੰ ਉੱਥੋਂ ਹਟਾ ਦਿਓ ਅਤੇ ਉਸ ਨੂੰ ਕਿਤੇ ਛੁਪਾ ਕੇ ਰੱਖ ਦਿਓ ਤਾਂ ਕਿ ਕਿਸੇ ਦੀ ਨਜ਼ਰ ਨਾ ਪਵੇ। ਇਸ ਦੇ ਨਾਲ ਹੀ ਜੇ ਤੁਸੀਂ ਮਾਤਾ ਲਕਸ਼ਮੀ ਦੀ ਕਿਰਪਾ ਪਾਉਣਾ ਚਾਹੁੰਦੇ ਹੋ ਤਾਂ ਇੱਕ ਬਹੁਤ ਹੀ ਖਾਸ ਉਪਾਅ ਹੋਰ ਵੀ ਹੈ। ਕਿਸੇ ਵੀ ਵੱਡੇ ਤਿਉਹਾਰ ਵਾਲੇ ਦਿਨ ਜਾਂ ਫਿਰ ਜਦੋਂ ਕੋਈ ਵਿਸ਼ੇਸ਼ ਜੋਤਿਸ਼ੀ ਘਟਨਾ ਹੋਵੇ, ਜਿਵੇਂ ਗ੍ਰਹਿਣ, ਪੂਰਨਮਾਸ਼ੀ, ਮੱਸਿਆ ਜਾਂ ਕੋਈ ਸ਼ੁਭ ਯੋਗ, ਜਾਂ ਫਿਰ ਤੁਸੀਂ ਕੁਝ ਤੈਅ ਨਾ ਕਰ ਪਾਓ ਤਾਂ ਸ਼ੁਕਰਵਾਰ ਦਾ ਦਿਨ ਚੁਣੋ। ਉਸ ਦਿਨ ਬ੍ਰਹਮ ਮਹੂਰਤ ਵਿੱਚ ਯਾਨੀ ਸਵੇਰੇ ਤਕਰੀਬਨ 4:30 ਵਜੇ ਤੁਹਾਨੂੰ ਤਿੰਨ ਬਿਲਕੁਲ ਨਵੀਆਂ ਝਾੜੂਆਂ ਲੈ ਕੇ ਕਿਸੇ ਨਜ਼ਦੀਕੀ ਮੰਦਰ ਜਾਣਾ ਹੈ। ਧਿਆਨ ਰੱਖੋ ਕਿ ਇਹ ਝਾੜੂ ਕਿਸੇ ਨੂੰ ਦਿਖਾਈ ਨਾ ਦੇਣ ਅਤੇ ਤੁਸੀਂ ਗੁਪਤ ਰੂਪ ਵਿੱਚ ਉਹਨਾਂ ਨੂੰ ਮੰਦਰ ਵਿੱਚ ਛੱਡ ਕੇ ਆ ਜਾਓ। ਗੁਪਤ ਦਾਨ ਨੂੰ ਸ਼ਾਸਤਰਾਂ ਵਿੱਚ ਬਹੁਤ ਪੁੰਨ ਵਾਲਾ ਅਤੇ ਫਲਦਾਇਕ ਦੱਸਿਆ ਗਿਆ ਹੈ। ਇਸ ਉਪਾਅ ਨੂੰ ਕਰਨ ਤੋਂ ਇੱਕ ਦਿਨ ਪਹਿਲਾਂ ਤਿੰਨ ਨਵੀਆਂ ਝਾੜੂ ਬਾਜ਼ਾਰੋਂ ਖਰੀਦ ਲਿਆਓ ਅਤੇ ਉਹਨਾਂ ਨੂੰ ਆਪਣੇ ਘਰ ਵਿੱਚ ਰੱਖ ਲਓ। ਅਗਲੀ ਸਵੇਰ ਬ੍ਰਹਮ ਮਹੂਰਤ ਵਿੱਚ ਉੱਠੋ ਅਤੇ ਚੁੱਪਚਾਪ ਬਿਨਾਂ ਕਿਸੇ ਨੂੰ ਦੱਸੇ ਮੰਦਰ ਜਾ ਕੇ ਝਾੜੂਆਂ ਉੱਥੇ ਛੱਡ ਦਿਓ। ਇਹ ਛੋਟਾ ਜਿਹਾ ਕੰਮ ਜੇ ਤੁਸੀਂ ਸ਼ਰਧਾ ਅਤੇ ਨਿਯਮ ਨਾਲ ਕਰਦੇ ਹੋ ਤਾਂ ਮਾਤਾ ਲਕਸ਼ਮੀ ਦੀ ਕਿਰਪਾ ਨਿਸ਼ਚਿਤ ਰੂਪ ਨਾਲ ਤੁਹਾਡੇ ਜੀਵਨ ਵਿੱਚ ਬਣੀ ਰਹੇਗੀ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। Vastu Shastra ਦੇ ਉਪਾਅ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਅਜ਼ਮਾਓ। ਸਾਡਾ ਚੈਨਲ ਇਸ ਵੀਡੀਓ ਦੁਆਰਾ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦਾ। ਅੱਜ ਦੀ ਇਹ ਜਾਣਕਾਰੀ ਜੇ ਤੁਹਾਨੂੰ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ।